ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਸੂਈਆਂ ਸਵਾਈਆਂ, ਦੋਵਾਂ ਮਗਰ ਹੀ ਵੱਛੀਆਂ, ਤੇ ਚਾਰ ਪੰਜ ਮੱਝਾਂ ਤੁਹਾਨੂੰ ਪੰਜ ਮੱਝਾਂ ਤੁਹਾਨੂੰ ਚਾਰ ਦਿਖਾਵਾਂਗੇ, ਜਿਨ੍ਹਾਂ ਵਿੱਚੋਂ ਕੋਈ ਸੂਈ ਆ ਤੇ ਕੋਈ ਗੱਭਣ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਗੱਲਬਾਤ ਹੁਣ ਕਰਦੇ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਹੋਰ ਠੀਕ ਠਾਕ ਜੀ? ਚਲੋ ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਜ਼ਿਆਦਾ ਕੇ ਭਰਾਵਾਂ ਸਿਰ ਤੇ ਹੀ ਇਹ ਕੰਮ, ਚਲੋ ਇਦਾਂ ਹੀ ਚੱਲਦੇ ਰਹਿੰਦੇ।
ਮੁਬਾਰਕਾਂ ਹੋਣ ਫਿਰ ਤੁਹਾਨੂੰ, ਕੰਪੈਨ ਲੈਣ ਤੀ ਜੇ ਫਿਰ। ਠੀਕ ਹੈ, ਐਰਕੀ ਲਾਓਗੇ ਸੀਜ਼ਨ ਕੇ ਫਿਰ?
ਹਾਂਜੀ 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 ਹਾਂਜੀ, ਸੀਜ਼ਨ ਲਾਵਾਂਗੇ ਹਰਿਆਣਾ ਤੇ ਪੰਜਾਬ ਦੋਵੇਂ। ਹਾਂਜੀ ਹਾਂਜੀ ਹਾਂਜੀ, ਕਰਤਾਰ ਜੀ ਚਾਰ ਹਜ਼ਾਰ ਦਿਖਾ ਦੇ।
ਅੱਛਾ, ਆ ਜਿਹੜੀ ਬਾਹਰ ਖਲੋਤੀ ਇਹੀ ਆ, ਦਿਖਾਈਏ ਇੱਕ ਵਾਰੀ। ਆਹ ਜਿਹੜੀ ਕੰਪੈਨ ਜਿਹੜੀ ਵੀਰ ਜੀ ਹੁਣਾਂ ਨੇ ਐਰਕੀ ਲੈ ਆਂਤੀ ਆ। ਤੇ ਬਾਕੀ ਚਲੋ ਗੱਲ ਉਹੀ ਆ ਵੀ ਮਿਹਨਤ ਬੰਦੇ ਨੂੰ ਕਰਨੀ ਚਾਹੀਦੀ ਆ।
ਬਿਲਕੁਲ ਬਿਲਕੁਲ,
ਜਿਸ ਤਰ੍ਹਾਂ ਉਦੋਂ ਤੁਹਾਡੇ ਵੱਡੇ ਭਾਜੀ ਵੀ ਕਹਿੰਦੇ ਸੀ ਵੀ ਬਾਹਰ ਜਾਣ ਨਾਲੋਂ ਬੰਦਾ ਇੱਥੇ ਕੁਛ ਨਾ ਕੁਛ ਕਰ ਲੇ ਤੇ ਉਹ ਚੰਗਾ ਆ।
ਹਾਂਜੀ ਹਾਂਜੀ, ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਜਿੰਨੇ ਜਿੰਨੇ
ਬਾਹਰ ਜਿਹੜਾ ਵੇਖੋ ਤੁਹਾਨੂੰ ਪਤਾ, ਜਿਹੜਾ ਤੇ ਇੱਥੇ ਕੰਮ ਕਰਨ ਜੋਗਾ ਉਹਨੂੰ ਤਾਂ ਬਾਹਰ ਜਾਣ ਦਾ ਫਾਇਦਾ ਕੋਈ ਨਹੀਂ ਹੈ।
ਹਾਂਜੀ ਜਿੰਨੇ ਕੁ ਬਾਹਰ ਜਾਣ ਤੇ ਲੱਗਣੇ, ਉਨੇ ਕੁ ਦੀ ਕੰਪੈਨ ਆ ਜਾਣੀ ਆ ਤੇ ਨਾਲੇ ਸੀਜ਼ਨ ਵਧੀਆ ਲੱਗ ਜਾਣਾ, ਨਾਲੇ ਘਰ ਦੀ ਚੀਜ਼ ਬਣ ਜਾਣੀ ਆ।
ਹਾਂਜੀ ਹਾਂਜੀ, ਇਹ ਸਹੀ ਗੱਲ ਹੈ, ਬਿਲਕੁਲ ਬਿਲਕੁਲ। ਉੱਥੇ ਵੀ ਕੰਮ ਹੀ ਕਰਨਾ ਪੈਣਾ ਵਾ, ਉੱਥੇ ਕਿਹੜਾ ਵੀ।
ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹਰ ਕਿਸੇ ਦੀ ਆਪੋ ਆਪਣੀ ਸਮਝਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਕਮਲ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਇਹ ਪਹਿਲੇ ਸੂਏ ਦੀ ਝੋਟੀ ਸੂਈ ਆ, ਸੂਈ ਨੂੰ ਇਹਨੂੰ ਵੀਹ ਪੱਚੀ ਦਿਨ ਹੋ ਗਏ ਜਾਂ ਕਟਾ ਜੇ ਮਗਰ।
ਕਿੰਨਾ ਚਿਰ ਹੋਇਆ ਸੂਈ ਨੂੰ? ਆਹ ਕੱਟਾ ਜੀ ਇਹਦੇ ਮਗਰ।
ਹਾਂਜੀ ਹਾਂਜੀ, ਕੱਦ ਕੁੱਦ ਬੜਾ ਝੋਟੀ ਦਾ, ਪਰ ਤਾਂ
ਕੱਦ ਚੰਗਾ ਆ ਉਤਰਾਂ ਤੇ ਥੱਲਿਓਂ ਵੀ ਸਫਾਈ ਆ।
ਬਹੁਤ ਸਾਫ਼ ਹੈ ਝੋਟੀ, ਜ਼ਿਆਦਾ ਹੀ ਚੰਗੀ ਹੈ ਝੋਟੀ।
ਕੱਦ ਇਹਦਾ ਸਾਰੀਆਂ ਨਾਲੋਂ ਹੀ ਉੱਚਾ ਜਿੰਨੀਆਂ ਤੁਹਾਨੂੰ ਵਿਖਾਉਣੀਆਂ ਵਾ।
ਹਾਂ, ਕੱਦ ਤੇ ਵੇਖੋ ਇੱਥੇ ਇੱਥੇ ਹੁੰਦਾ ਹੋਣਾ ਮੇਰੇ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹ ਥੱਲੇ ਅੱਠ ਕਿਲੋ ਜੇ।
ਅੱਛਾ, ਅੱਠ ਕਿੱਲੋ ਆ।
ਹਾਂਜੀ ਹਾਂਜੀ, ਝੋਟੀ ਨਾ ਦੁੱਧ ਤੋਂ ਤਾਂ ਨੌ ਕਿਲੋ ਤੇ ਲਿਆਂਦੀ, ਥੋੜਾ ਜਿਹਾ ਪੜਾਉਂ ਪੜਾਉਂ ਦਾ ਕਰਦਾ ਡੰਗਰ।
ਤੋਰੋ ਫਿਰ ਇੱਕ ਵਾਰੀ ਨਾ। ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਅੱਠ ਲੀਟਰ ਆ। ਬਾਕੀ ਉਤਰਾਂ ਇਹ ਆ ਵੀ ਚਲੋ ਫੱਬਦੀ ਆ, ਉਤਰਾਂ ਸੋਹਣੀ ਆ। ਇਹੋ ਜਿਹੀਆਂ ਝੋਟੀਆਂ ਦਾ ਫਿਰ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਂਦਾ, ਕੱਦ ਕਾਠ ਦਾ ਵੀ ਜਿਹੜਾ ਮੁੱਲ ਇਹਦਾ ਪੈਣਾ।
ਲੈ ਜਾਓ। ਮਗਰ ਇਹਦੇ ਕੱਟੀ ਕੱਟਾ ਜੀ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ।
ਪੈਰ ਹੀ।
ਤੇ ਥਣ ਇਹਦੇ ਦੇਖ ਸਕਦੇ ਜੀ। ਬਾਕੀ ਵਿੱਚ ਆ ਛਾਂਗ ਜੀ ਲੱਗੀ ਆ, ਵੱਖਰੀ ਆ, ਮਾਸ ਜਿਹਾ ਹੀ ਆ।
ਉਹ ਕੋਈ ਨਹੀਂ, ਦੋਵੇਂ ਨਿੱਕੇ ਨਿੱਕੇ, ਉਹਦੇ ਨਹੀਂ ਕੋਈ ਚੱਕਰ ਹੈਗਾ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵੀ ਜੀ ਝੋਟੀ ਦੇ ਪਚਾਨਵੇਂ ਹਜ਼ਾਰ ਦੀ ਆ, ਆਪਾਂ ਜਿਹੜੀ ਹਾਂ ਨਾ ਵਾ ਝੋਟੀ ਪਚਾਸੀ ਹਜ਼ਾਰ ਦੀ ਦੇ ਦੇਣੀ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ, ਮਾਨ ਤਾਨ ਥੋੜਾ ਬਹੁਤਾ ਹੋ ਜੂ ਵਿੱਚੋਂ।
ਮੌਕੇ ਤੇ ਕਰ ਦੋਗੇ ਥੋੜਾ ਬਹੁਤਾ ਹਨਾ?
ਹਾਂਜੀ ਹਾਂਜੀ, ਕਰਦਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਝੋਟੀ ਜੇ,
ਵੀਰ ਜੀ ਝੋਟੀ ਜ਼ਿਆਦਾ ਹੀ ਚੰਗੀ, ਗਿਆਰਾਂ ਕਿਲੋ ਦੁੱਧ ਹੈ ਝੋਟੀ ਥੱਲੇ ਦੇ, ਗਿਆਰਾਂ ਕਿਲੋ ਤਿਆਰ ਦੁੱਧ ਹੈ, ਚਵਾਈ ਇੱਕ ਨੰਬਰ ਹੈ, ਸੀਲ ਥੋੜੀ ਆ।
ਤਿਆਰ ਜਿਹੜਾ ਗਿਆਰਾਂ ਲੀਟਰ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਮਹੀਨਾ ਲਾ ਲਓ, ਡੇਢ ਲਾ ਲਓ, ਕੱਟੀ ਉਹ ਸਾਹਮਣੇ ਜੀ, ਕੱਟੀ ਬੜੀ ਚੰਗੀ ਹੈ।
ਆਹ ਕੱਟੀ ਜੇ ਇਹਦੀ। ਤੋਰੋ ਫਿਰ ਇਹਨਾਂ ਵੀ। ਦੁੱਧ ਜਿਹੜਾ ਕਹਿੰਦੇ ਵੀ ਗਿਆਰਾਂ ਲੀਟਰ ਹੈਗਾ ਇਹਦੇ ਕੋਲ ਹੁਣ ਮੌਕੇ ਤੇ। ਬਾਕੀ ਇਹ ਵੀ ਝੋਟੀ ਚਲੋ ਫੱਬਦੀ ਆ, ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਲੈ ਜਾਓ ਜੀ। ਬਾਕੀ ਹਵਾਨੇ ਤੇ ਦੋਵਾਂ ਪਾਸੇ ਨਾੜਾਂ ਵੀ ਇਹਦੇ ਚੰਗੀਆਂ ਬਰੀਕ ਬਰੀਕ ਦੀਆਂ,
ਦੁੱਧ ਵਾਲੀ ਝੋਟੀ, ਦੁੱਧ ਬਹੁਤਾ ਨਹੀਂ, ਬਾਰਾਂ ਕਿਲੋ ਭਰੀ ਜਾਊਗੀ ਚੰਗੀ ਸੇਵਾ ਲਈ। ਝੋਟੀ ਤੋਂ ਵੀ ਦਸ ਲੀਟਰ ਪੂਰਾ ਕਰ ਦੂ ਦੁੱਧ।
ਆਹ ਦੇਖ ਸਕਦੇ ਜੀ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀ ਜੀ ਇਹਦਾ ਵੀ ਨੱਬੇ ਪਚਾਨਵੇਂ ਹਜ਼ਾਰ, ਪਚਾਸੀ ਹਜ਼ਾਰ ਦੀ ਵੀ ਦੇ ਦਾਂਗੇ। ਹਾਂ ਨਾ।
ਅੱਛਾ ਵੀ ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ, ਮਾਨ ਤਾਨ ਬਾਕੀ ਵਿੱਚ ਹੋ ਜਾਊਗਾ, ਕੋਈ ਗੱਲ ਨਹੀਂ।
ਮਾਨ ਤਾਨ ਤੇ ਚਲੋ ਹੋਊਗਾ ਹੀ ਹਨਾ।
ਹਾਂਜੀ ਹਾਂਜੀ ਹਾਂਜੀ, ਇਹਦੇ ਕੋਲ ਗਿਆਰਾਂ ਲੀਟਰ, ਉਹਦੇ ਕੋਲ ਅੱਠ ਕਿਲੋ ਆ ਤੇ ਵਧੂਗਾ ਬਾਕੀ, ਤੁਹਾਨੂੰ ਪਤਾ ਆਇਆ ਹੋਇਆ ਭਰਾਉਂਦੀਆਂ ਵਾ ਜੀ ਝੋਟੀ।
ਦੁੱਧ ਦਸ ਗਿਆਰਾਂ ਲੀਟਰ ਇਹਦੇ ਕੋਲ ਚਵਾ ਦੋਗੇ ਹਨਾ? ਠੀਕ ਠੀਕ ਆ। ਹਾਂਜੀ। ਤੇ ਆਹ ਗੱਭਣ ਜੇ,
ਇਹ ਗੱਭਣ ਝੋਟੀ ਹੈ, ਦਿਨ ਹਜੇ ਦਸ ਬਾਰਾਂ ਹੈਗੇ ਆ, ਪਰ ਝੋਟੀ ਬਹੁਤ ਚੰਗੀ ਆ, ਥਣ ਥੁਣ ਵੀ ਬੜੇ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੂਜੇ ਸੂਏ ਝੋਟੀ ਆਲਕਾ, ਦੁੱਧ ਇਹ ਵੀ ਬਹੁਤਾ ਨਹੀਂ ਆ, ਦਸ ਬਾਰਾਂ ਕਿਲੋ ਆਰਾਮ ਨਾਲ ਦਊਗੀ।
ਅੱਛਾ
ਜਿਹੜਾ ਦੇਵਣਗੀਆਂ ਕਹਿਣ ਨੂੰ ਭਾਵੇਂ ਬਾਰਾਂ ਤੇਰਾਂ ਪੰਦਰਾਂ ਕਹਦੇ, ਚੌਦਾਂ ਕਹਦੇ, ਕਿੰਨਾ ਮਰਜ਼ੀ।
ਠੀਕ ਹੈ। ਦਸ ਗਿਆਰਾਂ ਦੇ ਲਾਗੇ ਬੰਨੇ ਇਹ ਵੀ ਕਹਿੰਦੇ ਕਿ ਜਿਹੜਾ ਕਰੀ ਜਾ।
ਹਾਂਜੀ ਹਾਂਜੀ, ਦਸ ਕਿਲੋ ਦੁੱਧ ਜੇ ਬੜਾ ਯਾਰ।
ਬਾਕੀ ਸੋਹਣੀ ਝੋਟੀ ਹੈ ਵੀ, ਉਤਰਾ ਮੂੰਹ ਮੱਥੇ ਲੱਗਦੀ ਆ। ਲੈ ਜਾਓ। ਬਾਕੀ ਅਜੇ ਤਿਆਰ ਹੋਣੀ ਆ ਥੱਲਿਓ।
ਤੁਹਾਨੂੰ ਪਤਾ ਉਹ ਵੰਸ਼ ਨਾ ਪਾਉਂਦੇ
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਬਾਕੀ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ।
ਹਾਂ, ਇਹ ਜਦੋਂ ਬਣੂਗੀ ਨਾ ਕੱਟੀ ਤੇ ਫਿਰ ਪਤਾ ਲੱਗੂਗਾ ਕਿ ਕੱਟੀ ਵੇਖੋ ਕੀ ਚੀਜ਼ ਆ।
ਹਾਂਜੀ, ਆਹ ਦੇਖ ਸਕਦੇ ਹੁਣ ਥਣ ਇਹਦੇ।
ਬੂਥੀ ਵਿਖਾਓ ਕਿਹੜੀ ਚੰਗੀ ਹੈ ਬੂਥੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ ਇਹਦਾ ਪਚਾਸੀ ਹਜ਼ਾਰ ਆ, ਝੋਟੀ ਅੱਸੀ ਹਜ਼ਾਰ ਦੀ ਹਾਂ ਨਾ ਦੇਣਾ, ਬਸ ਛੋਟ ਛਾਟ ਹੋਣੀ ਹੈ ਵਿੱਚੋਂ।
ਅੱਛਾ, ਅੱਸੀ ਹਜ਼ਾਰ ਦੀ।
ਝੋਟੀ ਹੈ ਹੀ ਚੰਗੀ ਹੈ ਬਹੁਤ ਜ਼ਿਆਦਾ।
ਠੀਕ ਹੈ। ਤੇ ਆਹ ਬੱਚੇ ਤੋਂ ਬਿਨਾਂ ਜੇ
ਅਜੇ ਤੋਕੜ ਜੀ।
ਇਹਦੇ ਕੋਲ ਕਿੰਨਾ ਦੁੱਧ?
ਇਸ ਲਈ ਛੇ ਕਿਲੋ ਦੱਸਿਆ ਜੀ ਵੀਰੋ ਨਾਲ।
ਅੱਛਾ
ਹਾਂਜੀ ਹਾਂਜੀ, ਬਾਕੀ ਟੀਕਾ ਲਾ ਕੇ ਨਾ ਤੁਹਾਨੂੰ ਪਤਾ ਹਿੱਲਦੀ ਮਾਸਾ ਹੀ ਇੰਨਾ ਨਹੀਂ, ਬਹੁਤੀ ਠੰਡੀ ਆ।
ਅੱਛਾ,
ਹਾਂਜੀ ਹਾਂਜੀ, ਇੱਧਰ ਦਾ ਇੱਧਰ ਵੀ ਨਹੀਂ ਪੈਰ ਕਰਦੀ ਤੇ ਟੀਕੇ ਤੋਂ ਵੀ ਹਟ ਜੂਗੀ।
ਤੋਰੋ ਫਿਰ ਇੱਕ ਵਾਰੀ।
ਆਪਾਂ ਵੀ ਅਜੇ ਅੱਜ ਹੀ ਲੈਂਦੀ ਆ ਤੇ ਖਾਸ ਕਰਕੇ।
ਸੂਆ ਕਿੰਨਵਾਂ ਇਹਦਾ?
ਹਾਂਜੀ, ਸੂਆ ਪਹਿਲਾ ਜੇ, ਵੇਖੋ ਕੱਟੀ ਕਿਦਾਂ ਦੀ, ਇਹੋ ਜੀ ਸਾਂਭਣ ਦਾ ਫਾਇਦਾ।
ਪਹਿਲਾ ਹੀ ਸੂਆ ਤੇ ਗਾਂ ਦੂਜਾ ਸੂਣਾ ਇਹਨੇ।
ਟੀਕਾ ਕਰੋ ਹੋ ਗਈ ਜੇ, ਟੀਕਾ ਲੱਗਾ ਜੀ,
ਟੀਕਾ ਵੀ ਕਹਿੰਦੇ ਕਿ ਭਰਾਇਆ ਆ, ਬਾਕੀ ਗਾਂ ਦਾ ਪਤਾ ਨਹੀਂ। ਉਸ ਤਰ੍ਹਾਂ ਇਹ ਆ ਵੀ ਜੰਮੀ ਪਲੀ ਚੰਗੀ ਆ, ਵਜਨ ਕੱਦ ਵਜਨ ਚ ਚੰਗੀ ਆ।
ਪਰ ਕੱਟੀ ਜ਼ਿਆਦਾ ਚੰਗੀ ਆ।
ਅਜੇ ਸੂਆ ਇਹਦਾ ਪਹਿਲਾ ਹੀ ਆ। ਲੈ ਜਾਓ ਜੀ। ਬਾਕੀ ਇਹੋ ਜਿਹੀ ਝੋਟੀ ਗਾਂ ਵੀ ਤਿਆਰ ਹੁੰਦੀ ਆ ਤੇ ਚਲੋ ਚੰਗੀ ਰਕਮ ਦੀ ਤਿਆਰ ਹੁੰਦੀ ਆ। ਥੱਲਿਆਂ ਵੀ ਸਫਾਈ 'ਚ ਆ। ਆਹ ਦੇਖ ਸਕਦੇ ਥਣ ਤੇ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਤੋਕੜਾਂ ਮੱਝਾਂ ਬਹੁਤ ਹੁੰਦੀਆਂ ਆਪਣੇ ਕੋਲ, ਪਰ ਜੇ ਕਿਸੇ ਦੇ ਮਤਲਬ ਚਲੋ ਦੁੱਧ ਵਾਸਤੇ ਇੱਕ ਚੀਜ਼ ਅਲੱਗ ਆ, ਜੇ ਕਿਸੇ ਨੇ ਅੱਗੇ ਬਣਾ ਕੇ ਰਕਮ ਵੱਟਣ ਵਾਸਤੇ ਲੈਣੀ ਆ ਨਾ, ਇਹੋ ਜਿਹੀ ਝੋਟੀ ਬਿਲਕੁਲ ਪਰਫੈਕਟ ਆ, ਇੱਕ ਨੰਬਰ ਆ, ਮਤਲਬ ਕਿ ਸਾਂਭਣ ਦਾ ਵੀ ਫਾਇਦਾ ਵਾ।
ਹਾਂਜੀ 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 ਹਾਂਜੀ।
ਹਾਂਜੀ, ਤੇ ਇਹਦਾ ਮੁੱਲ ਜਿਹੜਾ ਪੰਜਾਹ ਹਜ਼ਾਰ ਆ ਹੁਣ।
ਅੱਛਾ, ਪੰਜਾਹ ਹਜ਼ਾਰ ਆ।
ਹਾਂਜੀ ਹਾਂਜੀ ਹਾਂਜੀ,
ਕਰ ਦੋਗੇ ਮਾਨਤਾਨ ਵਿੱਚੋਂ ਮੌਕੇ ਤੇ?
ਕਰ ਦਾਂਗੇ ਦੋ ਤਿੰਨ ਹਜ਼ਾਰ ਰੁਪਈਆ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ, ਸੰਤਾਲੀ ਹਜ਼ਾਰ, ਸੰਤਾਲੀ ਹਜ਼ਾਰ ਦੇ ਕਹਿੰਦੇ ਕਿ ਦੇ ਦਾਂਗੇ। ਠੀਕ ਹੈ।
ਬਹੁਤ ਜ਼ਿਆਦਾ ਹੀ ਚੰਗੀ ਝੋਟੀ।
ਤੇ ਹੁਣ ਆਹ ਗਾਂ ਜੇ ਜਿਹੜੀ,
ਗਾਂ ਥੱਲੇ ਵੀ ਜੀ
ਕਿੰਨਾ ਦੁੱਧ ਇਹਦੇ ਕੋਲ?
ਸੱਤ ਕਿਲੋ ਦੁੱਧ ਆ ਵੀ ਜੀ ਵੱਛੀ ਥੱਲੇ, ਜਰਸੀ ਜਰਸੀ ਵੈੜ ਆ, ਚਵਾਈ ਇੱਕ ਨੰਬਰ ਆ ਤੇ ਠੰਡੀ ਧੀਰੀ, ਕੋਈ ਰੱਸੀ ਨਹੀਂ, ਕੋਈ ਕੁਛ ਨਹੀਂ।
ਅੱਛਾ ਸ ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂਜੀ, ਬੱਚਾ ਵੱਛੀ ਜੇ ਮਗਰ।
ਬੱਚਾ ਇਹਦਾ? ਆਹ ਵਾਲੀ ਵੱਛੀ ਜੇ ਇਹਦੇ ਮਗਰ,
ਹਾਂਜੀ ਹਾਂਜੀ, ਪਰ ਮਹੀਨੇ ਦੀ ਲਾ ਲਿਆ, ਡੇਢ ਦੀ ਲਾ ਲਿਆ, ਸਾਹਮਣੇ ਹੀ।
ਆਪਣੀ ਸਮਝ ਨਾਲ ਲਾ ਲੇ ਕੋਈ।
ਹਾਂਜੀ,
ਤੋਰੋ ਫਿਰ ਇਹਨਾਂ ਵੀ।
ਕੋਈ ਜ਼ਿਆਦਾ ਨਹੀਂ ਹੈਗੀ, ਪਰ ਇਹ ਹੈ ਇੰਨੇ ਕੁ ਜ਼ਿਆਦਾ ਇਹ ਸਿੰਗ ਹੀ ਦਿਖਾਏ ਆ, ਸਿੰਗ ਦਿਖਾਏ ਵੀ ਦੱਸਦਾ ਸੀ ਹਫ਼ਤੇ ਵੇਖ ਲਓ।
ਠੀਕ ਹੈ। ਆਹ ਸਿੰਗ ਦਿਖਾ ਤੇ ਉਸ ਤਰ੍ਹਾਂ ਇਹਦੇ। ਸੱਤ ਕਿੱਲੋ ਦੁੱਧ ਆ ਜਿਹੜਾ ਕਹਿੰਦੇ ਵੀ ਇਹਦੇ ਕੋਲ।
ਦੁੱਧ ਇਹ ਥੱਲੇ ਵੱਧ ਪਿੰਡੋਂ ਲਈ ਹੈ ਜੀ ਵੱਛੀ।
ਲੈ ਜਾਓ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਦੀ ਗਏ ਨੂੰ ਨਾ ਫੀਡ ਪੈ ਗਈ ਤਾਂ ਦਸ ਕਿਲੋ ਦੁੱਧ ਕਰ ਦੂਗੀ।
ਹਾਂਜੀ
ਹਾਂਜੀ, ਇਹ ਵੱਖਰੀ ਗੱਲ, ਇਹਨੂੰ ਪਾਇਆ ਘੱਟ ਆ ਫੀਡ ਫੂਡ ਪੰਡ ਵਗੈਰਾ, ਤੇ ਪਿੰਡੋਂ ਲਈ ਮਿਲਦੀ ਸਿੰਘਾਂ ਤੋਂ, ਤੇ ਪੱਠੇ ਪੁੱਠੇ ਤੇ ਚਲੋ ਤੁਹਾਨੂੰ ਪਤਾ ਵਧੀਆ ਪਾਉਂਦੇ ਆ।
ਹਾਂਜੀ
ਤੇ ਬਾਕੀ ਹੁਣ ਇਹ ਵੱਛੀ ਜਿਹੜੀ ਆ, ਮੁੱਲ ਇਹਦਾ ਤੀਹ ਹਜ਼ਾਰ ਆ, ਛੱਬੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਛੱਬੀ ਹਜ਼ਾਰ ਦੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਬਿਲਕੁਲ ਬਿਲਕੁਲ, ਮਾਨਤਾਨ ਹੋ ਜੂਗਾ ਬਾਕੀ।
ਬਾਕੀ ਥਣ ਵੀ ਚਲੋ ਚੰਗਾ ਲੱਗਾ ਇਹਦੇ ਕੋਲ ਵੀ, ਜਿਹਨੇ ਘਰ ਵਰਤਣ ਲਈ ਲੈਣਾ ਉਹਦੇ ਲਈ ਚੰਗੀ ਆ, ਮਗਰ ਵੀ ਵੱਛੀ ਆ।
ਨਹੀਂ ਹੈ ਚੰਗੀ ਆ ਤੇ ਵੱਛੀ ਭਾਰ ਹਿਸਾਬ ਨਾਲ ਹੈ ਵੀ ਜਰਸੀ ਆ।
ਤੇ ਆਹ ਜਿਹੜੀ ਗਾਂ ਜੀ ਹੁਣ?
ਇਹ ਸੂਈ ਜੇ ਵੇਖੋ ਮੈਲੇ ਨੂੰ ਕਿਦਾਂ ਛੁੱਟੀ, ਬਹੁਤ ਜ਼ਿਆਦਾ ਮੈਲਾ ਮਾਰਨ ਡਈ ਆ।
ਅੱਛਾ
ਸਾਂਭੀ ਜ਼ਰੂਰ ਨਹੀਂ ਕਿਸੇ ਨੇ ਹੈਗੀ, ਇਹ ਵੀ ਕਰਨੌਲੀਆਂ 'ਚ ਲਈ ਆ ਤੇ ਸੂਈ ਤਾਜੀ ਆ ਬਿਲਕੁਲ, ਦਸ ਬਾਰਾਂ ਦਿਨ ਦੀ ਸੂਈ ਆ, ਵੱਛੀ ਮਗਰ ਆ ਇਹਦੇ ਵੀ।
ਅੱਛਾ ਅੱਛਾ, ਠੀਕ ਹੈ।
ਦੁੱਧ ਇਹ ਦਸ ਕਿਲੋ ਪੂਰਾ ਵਾ, ਤੇਰਾਂ ਦੇ ਦੇ, ਚੌਦਾਂ ਕਿਲੋ ਦੇ ਦੇ, ਦੁੱਧ ਨੂੰ ਚੰਗੀ ਰਹੂਗੀ, ਹੈ ਥੋੜੀ ਲਿੱਸੀ ਆ ਮਤਲਬ।
ਅੱਛਾ, ਤੋਰੋ ਫਿਰ ਇਹਨੂੰ ਵੀ। ਆਹ ਵੱਛੀ ਜੀ ਇਹਦੇ ਮਗਰ, ਵੱਛੀ ਸੋਹਣੀ ਆ ਉਤਰਾ ਇਹਦੇ ਮਗਰ।
ਚੱਲ ਪੁੱਤ, ਵੱਛੀ ਬਹੁਤ ਚੰਗੀ ਆ, ਵੇਖ ਦੁੱਧ ਵੀ ਕਿੰਨਾ ਛੱਡਿਆ ਵੱਛੀ ਨੇ। ਤਾਂ ਇਹ ਦੁੱਧ ਵਾਲੀ ਆ, ਸਾਂਭੀ ਘੱਟ ਆ ਕਿਸੇ ਨੇ। ਚਵਾਈ ਚੂਈ ਬੜੀ ਇੱਕ ਨੰਬਰ ਆ। ਮੈਲੇ ਨੂੰ ਵੇਖੋ ਕਿੱਦਾਂ ਛੁੱਟੀ ਆ।
ਲੈ ਜਾਓ ਜੀ। ਹੁਣ ਦਸ ਕਿਲੋ ਤਿਆਰ ਆ ਤੇ ਤੇਰਾਂ ਚੌਦਾਂ ਤੱਕ ਜਿਹੜਾ ਕਹਿੰਦੇ ਵੀ ਕਰ ਜੂਗੀ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਚਾਲੀ ਹਜ਼ਾਰ ਆ ਵੈਰ ਦਾ, ਇਹ ਸੈਂਤੀ ਹਜ਼ਾਰ ਦੀ ਦੇ ਦਾਂਗੇ, ਛੱਤੀ ਹਜ਼ਾਰ ਦੀ ਦੇ ਦਾਂਗੇ ਹੁਣ।
ਹਾਂਜੀ। ਅੱਛਾ, ਸੈਂਤੀ ਹਜ਼ਾਰ ਦੀ, ਛੱਤੀ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਵੱਛੀ ਪਰ ਸਾਂਭ ਕੇ ਨਾ ਜੇ ਕੋਈ ਸੇਵਾ ਵਾਲਾ ਲੈ ਜਾਊਗਾ, ਪੰਦਰਾਂ ਕਿਲੋ ਦੁੱਧ ਦੇ ਜੇ।
ਚਲੋ ਬਾਕੀ ਛੋਟ ਛਾਟ। ਅੱਛਾ,
ਹਾਂ, ਬਸ ਸਾਂਭਣ ਵਾਲੀ ਆ, ਯਾਦ ਕਰ ਫੁੱਲ ਆ।
ਠੀਕ ਆ।
ਹਾਂਜੀ ਹਾਂਜੀ, ਬਾਕੀ ਵੀਰ ਜੀ ਤਸੱਲੀ ਕਰੋ ਇੱਥੇ ਆਣ ਕੇ, ਜਿਹਨੇ ਆਨਲਾਈਨ ਮੰਗਾਉਣੀ ਆ ਆਪਾਂ ਤਸੱਲੀ ਦੇ ਕੇ ਭੇਜਾਂਗੇ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ।
ਤੇ ਬਾਕੀ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਬਾਕੀ ਵਿੱਚ ਉਹ ਪਰਲੇ ਪਾਸੇ ਇੱਕ ਛਾਂਗ ਜਿਹੀ ਲੱਗੀ। ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।